ਸਤਿਗੁਰੂ ਜੀ ਦੇ ਸੇਵਕ ਖਾਲਸਾ ਜੀ ਦੇਖੋ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਅਨੋਧ ਸਿੰਘ ਸਾਹਿਬ ਜੀ ਜਾਂ ਹੋਰ ਮਹਾਨ ਸ਼ਹੀਦ ਖਾਲਸਾ ਜੀ, ਜਿਨ੍ਹਾਂ ਨੇ ਪੂਰੇ ਸਤਿਗੁਰੂ ਜੀ ਦਾ ਪੱਲਾ ਫੜਿਆ, ਜਿਨ੍ਹਾਂ ਨੇ ਪੂਰੇ ਸਤਿਗੁਰਾਂ ਨੂੰ ਧਿਆਉਣਾ ਕੀਤਾ, ਪੂਰੇ ਸਤਿਗੁਰਾਂ ਦੀ ਸੇਵਾ ਕੀਤੀ ਹੈ ਤੇ ਸਤਿਗੁਰਾਂ ਨੇ ਉਹਨਾਂ ਦਾ ਨਾਮ ਕਿੰਨਾ ਵੱਡਾ ਕੀਤਾ। ਅੱਜ ਕੌਣ ਹੈ ਸੰਸਾਰ ਵਿੱਚ ਜਿਹੜਾ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਜਾਣਦਾ ਨਹੀਂ? ਖਾਲਸਾ ਜੀ ਦੁੱਖਾਂ ਨਾਲ ਝੋਲੀਆਂ ਭਰ ਕੇ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਆਉਂਦੇ ਨੇ ਤੇ ਸੁੱਖਾਂ ਦੀਆਂ ਭਰਾ ਕੇ ਲੈ ਕੇ ਜਾ ਰਹੇ ਨੇ। ਸਤਿਗੁਰੂ ਜੀ ਨੇ ਆਪਣੇ ਸੇਵਕਾਂ ਨੂੰ ਵਡਿਆਈ ਬਖਸ਼ੀ। ਦੇਖੋ, ਆਪਣੇ ਸੇਵਕ ਦੀ ਵਡਿਆਈ ਸਤਿਗੁਰ ਸੱਚੇ ਪਾਤਸ਼ਾਹ ਕਰਵਾਉਂਦੇ ਨੇ। ਸੋ ਐਸੇ ਸਤਿਗੁਰਾਂ ਨੂੰ ਛੱਡ ਕੇ ਖਾਲਸਾ ਜੀ ਬੰਦਾ ਮਨਮੁਖਾਂ ਦੇ ਪਿੱਛੇ ਲੱਗ ਕੇ ਐਵੇਂ ਮੜ੍ਹੀਆਂ ਮਸਾਣੀਆਂ ਕਬਰਾਂ ਤੇ ਤੁਰਿਆ ਫਿਰਦਾ, ਝੂਠਿਆਂ ਸੱਚਿਆਂ ਕੋਲੇ ਤੁਰਿਆ ਫਿਰਦਾ ਹੈ। ਜਿਹੜੇ ਸੰਸਾਰ ਦੇ ਵੱਡੇ ਮੂਰਖ ਨੇ, ਜਿਨ੍ਹਾਂ ਨੂੰ ਲੋਕ ਸਿਆਣਾ ਕਹਿੰਦੇ ਨੇ, ਉਹਨਾਂ ਕੋਲ ਤੁਰਿਆ ਫਿਰਦਾ ਹੈ। ਪਰ ਸਤਿਗੁਰ ਸੱਚੇ ਪਾਤਸ਼ਾਹ ਦਾ ਨਾਮ ਜਪਿਆਂ ਖਾਲਸਾ ਜੀ ਜਗਤ ਵਿੱਚ ਵਡਿਆਈ ਹੁੰਦੀ ਹੈ, ਜਗਤ ਵਿੱਚ ਵਡਿਆਈ ਹੁੰਦੀ ਹੈ। ਜਿਹੜਾ ਕੋਈ ਨਾਮ ਜਪਦਾ, ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਉਹਦੇ ਦਰ ਤੇ ਸੰਗਤਾਂ ਦਾ ਮੇਲਾ ਲਵਾ ਦਿੰਦੇ ਨੇ। ਜਦੋਂ ਮਹਾਰਾਜ ਦਾ ਪ੍ਰੇਮ ਕਿਸੇ ਦੇ ਹਿਰਦੇ ਵਿੱਚ ਪ੍ਰਗਟ ਹੋ ਜਾਵੇ, ਕਿਸੇ ਸਾਧੂ ਦੇ, ਜੇ ਕੋਈ ਸਾਧੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹੇ, ਨਾਮ ਜਪੇ, ਨਾਮ ਦੀ ਕਮਾਈ ਕਰੇ, ਕਮਾਈ ਕਰ ਕਰਕੇ ਖਾਲਸਾ ਜੀ ਅੰਦਰੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਮਿਹਰ ਵਰਤ ਜਾਵੇ, ਉਸ ਵੇਲੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਸਾਰੇ ਸੰਸਾਰ ਨੂੰ ਉਹਦੇ ਪੈਰੀਂ ਪਾ ਦਿੰਦੇ।